ਅੰਮ੍ਰਿਤਸਰ ਟਰੈਫਿਕ ਪੁਲਿਸ ਵੱਲੋਂ ਵਾਹਨ ਚਾਲਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਜੋ ਨਿਯਮਾਂ ਦੀ ਪਾਲਣਾ ਨਹੀਂ ਕਰਦੇ। ਇਸ ਦੇ ਤਹਿਤ ਹੀ ਟ੍ਰੈਫਿਕ ਪੁਲਿਸ ਅੰਮ੍ਰਿਤਸਰ ਵੱਲੋਂ ਅੰਮ੍ਰਿਤਸਰ ਏਅਰਪੋਰਟ ਰੋਡ ਰਣਜੀਤ ਐਵਨਿਊ ਵਿਖੇ ਪੁਲਿਸ ਅਧਿਕਾਰੀਆਂ ਵੱਲੋਂ ਵਾਹਨ ਚਾਲਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਜੋ ਵਾਹਨ ਚਾਲਕ ਰੈੱਡ ਲਾਈਟ ਜੰਪ ਕਰਦੇ ਹਨ ਜਾਂ ਜਿਨ੍ਹਾਂ ਲੋਕਾਂ ਨੇ ਹੈਲਮਟ ਨਹੀਂ ਪਹਿਨੇ ਹੋਏ। ਇਸ ਮੌਕੇ ਪੁਲਿਸ ਅਧਿਕਾਰੀ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਵਾਹਨ ਚਾਲਕਾਂ ਨੂੰ ਇਸ ਸੰਬੰਧ ਵਿੱਚ ਜਾਗਰੂਕ ਕੀਤਾ ਜਾ ਰਿਹਾ ਹੈ, ਜੋ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਉਹਨਾਂ ਦੇ ਖਿਲਾਫ ਚਲਾਨ ਵੀ ਕੀਤੇ ਜਾ ਰਹੇ ਹਨ। ਉਹਨਾਂ ਸਮੂਹ ਵਾਹਨ ਚਾਲਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ।
ਇਹ ਰਣਜੀਤ ਐਵਨਿਊ ਟੀ ਪੁਆਇੰਟ ਤੇ ਨਾਕਾ ਜੀ ਟ੍ਰੈਫਿਕ ਵੱਲੋਂ। ਅਸੀਂ ਨਾ ਲੋਕਾਂ ਦਾ ਕਾਨੂੰਨ ਦੀ ਬਹੁਤ ਉਲੰਘਣਾ ਕਰ ਰਹੇ ਆ, ਲਾਈਟਾਂ ਦਾ ਬਹੁਤ ਉਲੰਘਣ ਕਰ ਰਹੇ ਆ। ਇਹਨਾਂ ਨੂੰ ਡੱਕ ਕੇ ਥੋੜ੍ਹਾ ਸਮਝਾਈਦਾ, ਅਵੇਅਰ ਕਰੀਦਾ ਵੀ ਨਾ ਇੱਦਾਂ ਕਰੋ, ਤੁਹਾਡਾ ਚਲਾਨ ਹੋਏਗਾ, ਪੈਸੇ ਦਾ ਨੁਕਸਾਨ ਹੋਏਗਾ, ਆਪਣਾ ਸਹੀ ਸਲਾਮਤ ਚੱਲੋ। ਇਹ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੋ ਰਹੀ ਹੈ ਜੀ। ਨਹੀਂ ਨਿਯਮਾਂ ਦੀ ਪਾਲਣਾ ਕਰਦੇ, ਉਹਨਾਂ ਦਾ ਈ ਮਸ਼ੀਨ 'ਤੇ ਚਲਾਨ ਕੀਤਾ ਜਾਂਦਾ ਜੀ। ਉਹਨਾਂ ਨੂੰ ਦੱਸ ਕੇ, ਉਹਨਾਂ ਨੂੰ ਅਵੇਅਰ ਕਰਕੇ ਸੁਣਾ ਕੇ ਵੀ ਆਹ ਦੇਖੋ ਤੁਹਾਡਾ ਚਲਾਨ ਹੋਣ ਲੱਗਾ, ਤੇ ਚਲਾਨ ਕਰੀਦਾ ਜੀ। ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਨਾ ਰੈੱਡ ਲਾਈਟ ਜੰਪ ਕਰੋ ਤੇ ਨਾਲੇ ਆਪਣਾ ਹੈਲਮਟ ਪਾ ਕੇ ਰੱਖੋ। ਅਸੀਂ ਟ੍ਰੈਫਿਕ ਵੱਲੋਂ ਤੁਹਾਨੂੰ ਹੱਥ ਜੋੜ ਕੇ ਅਪੀਲ ਵੀ ਕਰਦੇ ਹਾਂ।
ਟ੍ਰੈਫਿਕ ਪੁਲਿਸ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ। ਉਹਦੇ 'ਚ ਇਹ ਹੈ ਕਿ ਵੀ ਲੋਕਾਂ ਨੂੰ ਚੌਂਕਾਂ ਦੇ ਉੱਤੇ ਖਿਲਾਰ ਕੇ ਅ, ਸਮਝਾਇਆ ਜਾ ਰਿਹਾ ਹੈ ਕਿ ਜਿਹੜੇ ਰੂਲਸ ਰੈਗੂਲੇਸ਼ਨਸ ਨੇ, ਉਹਨਾਂ ਨੂੰ ਫੋਲੋ ਕੀਤਾ ਜਾਵੇ। Red light jumping, helmet, triple riding, over speeding, ਇਹ ਸਾਰੇ ਪੁਆਇੰਟਸ ਦੇ ਉੱਤੇ ਡਿਸਕਸ ਕਰ ਰਹੇ ਨੇ ਔਰ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਵਧੀਆ ਉਪਰਾਲਾ, ਔਰ ਸਾਨੂੰ ਵੀ ਇਹ ਚਾਹੀਦਾ ਕਿ ਅਸੀਂ ਵੀ ਸਮਝੀਏ ਇਸ ਚੀਜ਼ ਨੂੰ ਕਿ ਸਾਡੀ ਸੇਫਟੀ ਪਹਿਲੇ ਹੈ, ਬਾਕੀ ਚੀਜ਼ਾਂ ਬਾਅਦ ਵਿੱਚ। ਆਪਣੇ ਸਹਿਯੋਗੀ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।